ਪਰਮ ਸਤਿਕਾਰਯੋਗ ਰੱਬ ਵਰਗੇ ਦਰਸ਼ਕੋ ਤੇ ਸਰੋਤਿਓ, ਤੁਸੀਂ ਸੁਣ ਰਹੇ ਹੈ ਬਾਬਾ ਬੰਦਾ ਸਿੰਘ ਬਹਾਦਰ ਦਾ ਪ੍ਰਸੰਗ। ਚੱਪੜ ਚਿੜੀ ਦੇ ਮੈਦਾਨ ਵਿੱਚ ਜਾ ਕੇ ਖਾਲਸੇ ਦੀਆਂ ਫੌਜਾਂ ਨੇ ਮੋਰਚੇ ਲਾ ਦਿੱਤੇ ਹੈ। ਦੂਸਰੇ ਪਾਸਿਓਂ ਸੂਬੇ ਸਰਹਿੰਦ ਦੀ ਫੌਜ ਨੇ ਆਣ ਕੇ ਮੋਰਚੇ ਲਾ ਲਏ ਹੈ। ਦੋਵਾਂ ਪਾਸਿਆਂ ਤੋਂ ਜਿਵੇਂ ਗੋਲੀਆਂ ਤੇ ਤੀਰ ਵਰ੍ਹਦੇ ਹੈ, ਉਹਦੇ ਕਰਨ ਵਾਲੇ sadhu Singh Patanga ਦੀ ਕਲਮ ਨੇ ਇਉਂ ਲਿਖਿਆ ਜੀ। ਚੱਪੜ ਚਿੜੀ ਦੇ ਆ ਮੈਦਾਨ ਵਿੱਚ ਸੀ ਦੋਵੇਂ ਫੌਜਾਂ ਖੜ੍ਹੀਆਂ। ਜ਼ਾਲਮਾਂ ਦੀ ਫੌਜ ਉੱਤੇ ਲਾਈਆਂ ਸਿੰਘਾਂ ਨੇ ਤੀਰਾਂ ਦੀਆਂ ਝੜੀਆਂ। ਜ਼ਾਲਮਾਂ ਦੀ ਫੌਜ ਉੱਤੇ ਲਾਈਆਂ ਸਿੰਘਾਂ ਨੇ ਤੀਰਾਂ ਦੀਆਂ ਝੜੀਆਂ। ਬਈ ਖਾਲਸੇ ਦਾ ਵੇਖ ਕੇ ਨਿਸ਼ਾਨਾ ਤੀਰਾਂ ਦਾ ਹੋ ਬਸ ਦੰਦ ਜੁੜ ਗਏ। ਖਾਲਸੇ ਦਾ ਵੇਖ ਕੇ ਨਿਸ਼ਾਨਾ ਤੀਰਾਂ ਦਾ ਬਸ ਦੰਦ ਜੁੜ ਗਏ। ਡਰਪੋਕ ਬਹੁਤੇ ਛੱਡ ਕੇ ਮੈਦਾਨ ਨੂੰ ਸੀ ਪਿਛਾਂਹ ਮੁੜ ਗਏ। ਡਰਪੋਕ ਬਹੁਤੇ ਛੱਡ ਕੇ ਮੈਦਾਨ ਨੂੰ ਸੀ ਪਿਛਾਂਹ ਮੁੜ ਗਏ। ਹੋ ਚੱਪੜ ਚਿੜੀ ਦੇ ਆ ਮੈਦਾਨ ਵਿੱਚ ਸੀ ਦੋਵੇਂ ਫੌਜਾਂ ਖੜ੍ਹੀਆਂ। ਜ਼ਾਲਮਾਂ ਦੀ ਫੌਜ ਉੱਤੇ ਲਾਈਆਂ ਸਿੰਘਾਂ ਨੇ ਤੀਰਾਂ ਦੀਆਂ ਝੜੀਆਂ। ਖਾਲਸੇ ਦਾ ਵੇਖ ਕੇ ਨਿਸ਼ਾਨਾ ਤੀਰਾਂ ਦਾ ਬਸ ਦੰਦ ਜੁੜ ਗਏ। ਡਰਪੋਕ ਬਹੁਤੇ ਛੱਡ ਕੇ ਮੈਦਾਨ ਨੂੰ ਸੀ ਪਿਛਾਂਹ ਮੁੜ ਗਏ। ਡਰਪੋਕ ਬਹੁਤੇ ਛੱਡ ਕੇ ਮੈਦਾਨ ਨੂੰ ਸੀ ਪਿਛਾਂਹ ਮੁੜ ਗਏ। ਬਈ ਕਿਤੇ ਤੀਰ, ਕਿਤੇ ਗੋਲੀ, ਕਿਤੇ ਨੇਜਾ ਸੀ ਸਿੰਘਾਂ ਨੇ ਵਰ੍ਹਾ ਦਿੱਤਾ। ਜਿਹਦੇ ਤੇ ਨਜ਼ਰ ਪੈ ਗਈ ਫੇਰ ਉਸ ਨੂੰ ਝੱਟ 'ਚ ਮੁਕਾ ਦਿੱਤਾ। ਜਿਹਦੇ ਤੇ ਨਜ਼ਰ ਪੈ ਗਈ ਫੇਰ ਉਸ ਨੂੰ ਝੱਟ 'ਚ ਮੁਕਾ ਦਿੱਤਾ। ਹੋ ਕੋਈ ਕਹਿੰਦੇ ਅੱਜ ਚੰਗੇ ਜਰਨੈਲਾਂ ਦੇ ਬਈ ਬਾਝੋਂ ਆਪਾਂ ਥੁੜ ਗਏ। ਕੋਈ ਕਹਿੰਦੇ ਚੰਗੇ ਜਰਨੈਲਾਂ ਬਾਝੋਂ ਸੀ ਆਪਾਂ ਅੱਜ ਥੁੜ ਗਏ। ਡਰਪੋਕ ਬਹੁਤੇ ਛੱਡ ਕੇ ਮੈਦਾਨ ਨੂੰ ਸੀ ਪਿਛਾਂਹ ਮੁੜ ਗਏ। ਡਰਪੋਕ ਬਹੁਤੇ ਛੱਡ ਕੇ ਮੈਦਾਨ ਨੂੰ ਸੀ ਪਿਛਾਂਹ ਮੁੜ ਗਏ। ਡਰ ਨਾਲ ਕਈਆਂ ਦੀਆਂ ਲੱਤਾਂ ਕੰਬੀਆਂ ਤੇ ਤਲਵਾਰਾਂ ਡਿੱਗੀਆਂ। ਕਈਆਂ ਦਾ ਤਾਂ ਡਰ ਕੇ ਬਲੱਡ ਘਟ ਗਿਆ ਤੇ ਸਲਵਾਰਾਂ ਭਿੱਜੀਆਂ। ਕਈਆਂ ਦਾ ਤਾਂ ਡਰ ਕੇ ਬਲੱਡ ਘਟ ਗਿਆ ਤੇ ਸਲਵਾਰਾਂ ਭਿੱਜੀਆਂ। ਹੋ ਕਈਆਂ ਨੇ ਲੁਕੋ ਲਏ ਸਿਰ ਵਿੱਚ ਝਾੜਾਂ ਦੇ ਬਣੇ ਸੀ ਜੋ ਗੁਰਗੇ।
ਕਈਆਂ ਨੇ ਲੁਕੋ ਲਏ ਸਿਰ ਵਿੱਚ ਝਾੜਾਂ ਦੇ, ਬਣੇ ਸੀ ਜੋ ਗੁਰਗੇ। ਡਰਪੋਕ ਬਹੁਤੇ ਛੱਡ ਕੇ ਮੈਦਾਨ ਨੂੰ ਸੀ ਪਿਛਾਂਹ ਮੁੜ ਗਏ। ਡਰਪੋਕ ਬਹੁਤੇ ਛੱਡ ਕੇ ਮੈਦਾਨ ਨੂੰ ਸੀ ਪਿਛਾਂਹ ਮੁੜ ਗਏ। ਬਈ ਡਾਂਗਾਂ ਸੋਟੇ ਵਾਲੇ ਸੀ ਬਹੁਤ ਹਰਖੀ, ਸਿੱਧੇ ਪੈ ਗਏ ਟੁੱਟ ਕੇ। ਜ਼ਾਲਮਾਂ ਨੂੰ ਪਲਾਂ 'ਚ ਲਟਾ ਤਾ ਉਹਨਾਂ ਨੇ ਲੱਤਾਂ ਕੁੱਟ-ਕੁੱਟ ਕੇ। ਜ਼ਾਲਮਾਂ ਨੂੰ ਪਲਾਂ 'ਚ ਲਟਾ ਤਾ ਉਹਨਾਂ ਨੇ ਲੱਤਾਂ ਕੁੱਟ-ਕੁੱਟ ਕੇ। ਹੋ ਅੱਕ ਵਾਲੀ ਕੁੱਕੜੀ ਦੇ ਵਾਂਗੂੰ ਖੰਭ ਸੀ ਉਹਨਾਂ ਦੇ ਸੀ ਉੜ ਗਏ। ਅੱਕ ਵਾਲੀ ਕੁੱਕੜੀ ਦੇ ਖੰਭ ਵਾਂਗਰਾਂ ਝੱਟ ਵਿੱਚ ਉੜ ਗਏ। ਡਰਪੋਕ ਬਹੁਤੇ ਛੱਡ ਕੇ ਮੈਦਾਨ ਨੂੰ ਸੀ ਪਿਛਾਂਹ ਮੁੜ ਗਏ। ਡਰਪੋਕ ਬਹੁਤੇ ਛੱਡ ਕੇ ਮੈਦਾਨ ਨੂੰ ਸੀ ਪਿਛਾਂਹ ਮੁੜ ਗਏ। ਹੋ ਚੱਲ ਪਈਆਂ ਤੇਗਾਂ ਜਦੋਂ ਦੋਹੇਂ ਤਰਫੀਂ, ਫੱਟ ਖੁੱਲ੍ਹੇ ਸਿਰਾਂ ਦੇ। ਖਾਲਸੇ ਉਡੀਕਦੇ ਸੀ ਇਸ ਦਿਨ ਨੂੰ ਬੈਠੇ ਬਹੁਤੇ ਚਿਰਾਂ ਦੇ। ਖਾਲਸੇ ਉਡੀਕਦੇ ਸੀ ਇਸ ਦਿਨ ਨੂੰ ਬੈਠੇ ਬਹੁਤੇ ਚਿਰਾਂ ਦੇ। ਸੁੱਚਾ ਨੰਦ ਵਰਗੇ ਪਤਾਸੇ ਵਾਂਗਰਾਂ ਪਲਾਂ ਵਿੱਚ ਭੁਰ ਗਏ। ਡਰਪੋਕ ਬਹੁਤੇ ਛੱਡ ਕੇ ਮੈਦਾਨ ਨੂੰ ਸੀ ਪਿਛਾਂਹ ਮੁੜ ਗਏ। ਡਰਪੋਕ ਬਹੁਤੇ ਛੱਡ ਕੇ ਮੈਦਾਨ ਨੂੰ ਸੀ ਪਿਛਾਂਹ ਮੁੜ ਗਏ। ਹੋ ਆਣ ਕੇ ਮੈਦਾਨ ਵਿੱਚ ਜਿਹੜੇ ਜ਼ਾਲਮ ਥਾਪੀਆਂ ਸੀ ਮਾਰਦੇ। ਆਣ ਕੇ ਮੈਦਾਨ ਵਿੱਚ ਜਿਹੜੇ ਜ਼ਾਲਮ ਥਾਪੀਆਂ ਸੀ ਮਾਰਦੇ। ਤਿੰਨਾਂ ਤਿੰਨਾਂ ਵਿੱਚੋਂ ਲੰਘੇ ਤੀਰ ਸਿੰਘਾਂ ਦਾ ਵਾਰ ਨਾ ਸਹਾਰਦੇ। ਤਿੰਨਾਂ ਤਿੰਨਾਂ ਵਿੱਚੋਂ ਲੰਘੇ ਤੀਰ ਸਿੰਘਾਂ ਦਾ ਵਾਰ ਨਾ ਸਹਾਰਦੇ। ਕਈਆਂ ਦੇ ਤਾਂ ਕੁੱਟ-ਕੁੱਟ ਸ਼ੇਰ ਸਿੰਘਾਂ ਨੇ ਬਣਾ ਕੇ ਰੱਖੇ ਮੁਰਗੇ। ਬਈ ਕਈਆਂ ਦੇ ਤਾਂ ਕੁੱਟ-ਕੁੱਟ ਸ਼ੇਰ ਸਿੰਘਾਂ ਨੇ ਬਣਾ ਕੇ ਰੱਖੇ ਮੁਰਗੇ। ਡਰਪੋਕ ਬਹੁਤੇ ਛੱਡ ਕੇ ਮੈਦਾਨ ਨੂੰ ਸੀ ਪਿਛਾਂਹ ਮੁੜ ਗਏ। ਡਰਪੋਕ ਬਹੁਤੇ ਛੱਡ ਕੇ ਮੈਦਾਨ ਨੂੰ ਸੀ ਪਿਛਾਂਹ ਮੁੜ ਗਏ। ਹੋ ਫੌਜ ਮਾਰੀ ਸੀਗੀ ਜੋ ਵਜੀਦ ਖਾਨ ਦੀ, ਫੌਜ ਸਾਰੀ ਮਾਰਤੀ ਵਜੀਦ ਖਾਨ ਦੀ, ਕੁਝ ਐਵੇਂ ਭੱਜ ਗਏ। ਇੱਲਾਂ ਕੁੱਤੇ ਆਣ ਕੇ ਮੈਦਾਨ ਵਿਚਲਾ ਮਾਸ ਖਾ ਖਾ ਰੱਜ ਗਏ। ਇੱਲਾਂ ਕੁੱਤੇ ਆਣ ਕੇ ਮੈਦਾਨ ਵਿਚਲਾ ਮਾਸ ਖਾ ਖਾ ਰੱਜ ਗਏ। ਵੱਢੇ ਸਿਰ ਜ਼ਾਲਮਾਂ ਦੇ ਖੂਨ ਦੀ ਨਦੀ 'ਚ ਕੱਦੂ ਵਾਂਗ ਰੁੜ੍ਹ ਗਏ। ਡਰਪੋਕ ਬਹੁਤੇ ਛੱਡ ਕੇ ਮੈਦਾਨ ਨੂੰ ਸੀ ਪਿਛਾਂਹ ਮੁੜ ਗਏ। ਡਰਪੋਕ ਬਹੁਤੇ ਛੱਡ ਕੇ ਮੈਦਾਨ ਨੂੰ ਸੀ ਪਿਛਾਂਹ ਮੁੜ ਗਏ। ਹੋ ਸੂਬਾ ਸਰਹੰਦ ਦਾ ਵਜੀਦ ਖਾਨ ਸੀ ਬੰਨ੍ਹ ਕੇ ਬਿਠਾ ਲਿਆ।
ਸੂਬਾ ਸਰਹੰਦ ਦਾ ਵਜੀਦ ਖਾਨ ਸੀ, ਬੰਨ੍ਹ ਕੇ ਬਿਠਾ ਲਿਆ। ਵਹਿੜਕਿਆਂ ਦਾ ਜੋੜਾ ਇੱਕ ਸ਼ਹਿਰ ਵਿੱਚੋਂ ਸੀ, ਬੰਦੇ ਨੇ ਮੰਗਾ ਲਿਆ। ਵਹਿੜਕਿਆਂ ਦਾ ਜੋੜਾ ਇੱਕ ਸ਼ਹਿਰ ਵਿੱਚੋਂ ਸੀ, ਬੰਦੇ ਨੇ ਮੰਗਾ ਲਿਆ। ਆਖਦਾ ਪਤੰਗਾ ਬੀਤੇ ਵੇਲਿਆਂ ਨੂੰ ਬੈਠੇ ਪਾਪੀ ਕਿਵੇਂ ਝੁਰਦੇ। ਡਰਪੋਕ ਬਹੁਤੇ ਛੱਡ ਕੇ ਮੈਦਾਨ ਨੂੰ ਸੀ ਪਿਛਾਂਹ ਮੁੜ ਗਏ। ਡਰਪੋਕ ਬਹੁਤੇ ਛੱਡ ਕੇ ਮੈਦਾਨ ਨੂੰ ਸੀ ਪਿਛਾਂਹ ਮੁੜ ਗਏ। ਬਈ ਵਹਿੜਕਿਆਂ ਦਾ ਜੋੜਾ ਇੱਕ ਸ਼ਹਿਰ ਵਿੱਚੋਂ ਸੀ, ਬੰਦੇ ਨੇ ਮੰਗਾ ਲਿਆ। ਵਹਿੜਕਿਆਂ ਦੇ ਪਿੱਛੇ ਦੋਵੇਂ ਲੱਤਾਂ ਬੰਨ੍ਹ ਕੇ ਸੂਬੇ ਨੂੰ ਸੀ ਪਾ ਲਿਆ। ਵਹਿੜਕਿਆਂ ਦੇ ਪਿੱਛੇ ਦੋਵੇਂ ਲੱਤਾਂ ਬੰਨ੍ਹ ਕੇ ਸੂਬੇ ਨੂੰ ਸੀ ਪਾ ਲਿਆ। ਹੋ ਆਖਦਾ ਪਤੰਗਾ ਬੀਤੇ ਵੇਲਿਆਂ ਨੂੰ ਬੈਠੇ ਪਾਪੀ ਕਿਵੇਂ ਝੁਰਦੇ। ਆਖਦਾ ਪਤੰਗਾ ਬੀਤੇ ਵੇਲਿਆਂ ਨੂੰ ਬੈਠੇ ਪਾਪੀ ਕਿਵੇਂ ਝੁਰਦੇ। ਛੱਡ ਕੇ ਮੈਦਾਨ ਡਰਪੋਕ ਬਹੁਤੇ ਸੀ ਜੋ ਪਿਛਾਂਹ ਮੁੜ ਗਏ। ਡਰਪੋਕ ਬਹੁਤੇ ਛੱਡ ਕੇ ਮੈਦਾਨ ਨੂੰ ਸੀ ਪਿਛਾਂਹ ਮੁੜ ਗਏ। ਡਰਪੋਕ ਬਹੁਤੇ ਛੱਡ ਕੇ ਮੈਦਾਨ ਨੂੰ ਸੀ ਪਿਛਾਂਹ ਮੁੜ ਗਏ।